ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਕਿਵੇਂ ਤਲਖੀ ਭਰਿਆ ਮਾਹੌਲ ਬਣਿਆ ਹੋਇਆ, ਕੱਲੀ ਕੱਲੀ ਜਿਹੜੀ ਕਿ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਲਗਾਤਾਰ ਜਿਹੜਾ ਕੀ ਹੈ ਭਾਰਤ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਜਾ ਰਿਹਾ ਪਾਕਿਸਤਾਨ ਦੇ ਖਿਲਾਫ, ਵੱਡੇ ਫੈਸਲੇ ਕੀਤੇ ਗਏ ਨੇ ਤੇ ਭਾਰਤ ਦੇ ਵਿੱਚ ਰਹਿੰਦੇ ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਛੱਡਣ ਦਾ ਜਿਹੜਾ ਕਿ ਅਲਟੀਮੇਟਮ ਦਿੱਤਾ ਗਿਆ, 48 ਘੰਟੇ ਦਾ ਸਮਾਂ ਦਿੱਤਾ ਗਿਆ। ਦੂਜੇ ਪਾਸੇ ਜਿਹੜੇ ਇੰਡੀਅਨ ਪਾਕਿਸਤਾਨ ਦੇ ਵਿੱਚ ਵੀ ਗਏ ਹੋਏ ਨੇ, ਉਹ ਵੀ ਵਾਪਸ ਆਪਣੇ ਵਤਨ, ਆਪਣੇ ਮੁਲਕ ਪਰਤ ਰਹੇ ਹੈਗੇ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜ਼ਿਕਰ ਕੀਤਾ ਗਿਆ ਕਿ ਕਿਵੇਂ ਜੋ ਹਾਲਾਤ ਹੈਗੇ ਨੇ ਪਾਕਿਸਤਾਨ ਦੇ ਵਿੱਚ, ਤੁਹਾਨੂੰ ਯਾਦ ਹੀ ਹੋਣਾ ਕਿਸ ਤਰ੍ਹਾਂ ਦੇ ਨਾਲ ਅੱਤਵਾਦੀਆਂ ਦੇ ਵੱਲੋਂ ਚੁਣ ਚੁਣ ਕੇ ਜਿਹੜਾ ਕੀ ਹੈਗਾ ਆ 26 ਲੋਕਾਂ ਦੀ ਜਿਹੜੀ ਕਿ ਹੱਤਿਆ ਕਰ ਦਿੱਤੀ ਗਈ ਸੀ ਅਤੇ ਉਹਨਾਂ ਦੇ ਹੱਤਿਆ ਤੋਂ ਬਾਅਦ ਜਿਹੜਾ ਕੀ ਹੈ ਪੂਰੇ ਦੇਸ਼ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਰੋਸ ਪਾਇਆ ਜਾ ਰਿਹਾ ਤੇ ਲਗਾਤਾਰ ਜਿਹੜੀ ਹੈ ਉੱਥੇ ਵੱਡੀ ਕਾਰਵਾਈ ਕੀਤੀ ਜਾ ਰਹੀ ਪਾਕਿਸਤਾਨ ਦੇ ਖਿਲਾਫ। ਸਰਹੱਦ ਦੇ ਉੱਪਰ ਲੱਗੀ ਜਿਹੜੀ ਹੈ ਉਹ ਪੂਰੀ ਸਿਕਿਉਰਿਟੀ ਵਰਤੀ ਜਾ ਰਹੀ ਹੈ ਤੇ ਜਿੱਥੇ ਭਾਰਤੀ ਫੌਜ ਸਰਹੱਦ ਦੇ ਉੱਪਰ ਚੌਕਸ ਹੈਗੀ ਹੈ। ਲਗਾਤਾਰ ਜਿਹੜਾ ਕੀ ਹੈ ਇਹ ਵੀ ਖਬਰਾਂ ਮਿਲ ਰਹੀਆਂ ਹੈਗੀਆਂ ਨੇ ਕਿ LOC ਦੇ ਉੱਪਰ ਪਾਕਿਸਤਾਨ ਦੀ ਫੌਜ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦਾ ਪਾਕਿਸਤਾਨ ਦੇ ਫੌਜੀਆਂ ਨੂੰ ਭਾਰਤੀ ਜਿਹੜੇ ਕਿ ਫੌਜ ਦੇ ਜਵਾਨ ਨੇ ਉਹਨਾਂ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ। ਅਜਿਹੇ ਵਿੱਚ ਦੋਵੇਂ ਮੁਲਕਾਂ ਦੇ ਵਿੱਚ ਤਲਖੀ ਭਰਿਆ ਮਾਹੌਲ ਬਣਿਆ ਹੋਇਆ ਤੇ ਪਾਕਿਸਤਾਨ ਵਾਲੇ ਪਾਸਿਓਂ ਕਈ ਪਿੰਡਾਂ ਨੂੰ ਤਾਂ ਖਾਲੀ ਤੱਕ ਕਰਵਾ ਲਿਆ ਗਿਆ। ਸੋ ਅੰਦਰਲੇ ਹਾਲਾਤਾਂ ਦਾ ਜ਼ਿਕਰ ਕਰਦਿਆਂ ਹੋਇਆਂ ਵਾਪਸ ਪਰਤੇ ਭਾਰਤੀ ਨਾਗਰਿਕਾਂ ਦੇ ਵੱਲੋਂ ਜਿਹੜੀ ਕਿ ਇਹ ਗੱਲਬਾਤ ਕਰਦਿਆਂ ਹੋਏ ਦੱਸਿਆ ਗਿਆ, ਉਹਨਾਂ ਦੱਸਿਆ ਕਿ ਉਹ ਇੱਕ ਮਹੀਨੇ ਦਾ ਵੀਜ਼ਾ ਦੇ ਉੱਪਰ ਪਾਕਿਸਤਾਨ ਦੇ ਵਿੱਚ ਘੁੰਮਣ ਗਏ ਸਨ, ਪਰ ਜਦੋਂ ਇੱਦਾਂ ਅੱਤਵਾਦੀ ਹਮਲਾ ਹੁੰਦਾ ਤਾਂ ਫਿਰ ਉਹਨਾਂ ਨੂੰ ਖਬਰਾਂ ਮਿਲਦੀਆਂ, ਜਿਸ ਤੋਂ ਬਾਅਦ ਉਹ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਹੀ ਜਿਹੜਾ ਕੀ ਹੈ ਕੁਝ ਦਿਨਾਂ ਦੇ ਵਿੱਚ ਹੀ ਵਾਪਸ ਭਾਰਤ ਵਿੱਚ ਪਰਤ ਆਏ ਹੈਗੇ ਨੇ। ਸੋ ਕੀ ਗੱਲਬਾਤ ਕਰਦਿਆਂ ਹੋਇਆਂ ਕੀ ਕੁਝ ਖੁਲਾਸਾ ਕੀਤਾ ਗਿਆ, ਸਭ ਤੋਂ ਪਹਿਲਾਂ ਉਹ ਬਾਈਟਾਂ ਸੁਣੋ।
मैं कराची से आया।
ते वो आप ये भारत में रहते हो कि पाकिस्तान?
India, India, India.
कहाँ पे रहते हो?
अहमदाबाद।
कितने दिन के वीजे पर गए थे?
महीने की वीजा थी, लेकिन 10-12 दिन वापस आ गए।
तो क्या बात हुई?
कुछ बात नहीं हुई, वहाँ नहीं दिल लगा।
अच्छा, रिश्तेदार से मिलने गए?
रिश्तेदार से मिलने गए। शादी थी।
पता चला आपको श्रीनगर में जो?
हाँ जी, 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 पता चला। वो तो अच्छा है कि जाते के साथ ही टिकट करवा ली थी।
हाँ जी।
और बाकी कोई मसला नहीं।
अब कहाँ पे रहने वाले? कहाँ पे रहने वाले?
यहाँ अमृतसर है। देखेंगे अभी क्या है, टिकट हो गई तो शाम को निकल जाएंगे, नहीं होगी तो फिर कल निकलेंगे अहमदाबाद।
ਜਾਂਦੇ ਹੀ ਆਏ ਆ, ਪਾਕਿਸਤਾਨ ਚੋਂ ਆਏ ਆ।
ਕਿਹੜੀ ਜਗ੍ਹਾ ਤੋਂ ਆਏ ਜੀ?
ਲਾਹੌਰ ਚੋਂ।
ਅੰਮ੍ਰਿਤਸਰ, ਪੰਜਾਬ ਕਿੱਥੇ ਰਹਿੰਦੇ?
ਡੇਰਾ ਨਾਨਕ।
ਤੇ ਲਈ
ਘੁੰਮਣ ਹੀ।
ਘੁੰਮਣ ਲਈ। ਇੱਕ ਮਿੰਟ, ਇੱਕ ਮਿੰਟ।
ਮਹੀਨੇ ਦਾ, ਮਹੀਨੇ ਦਾ।
ਤੇ ਹੁਣ ਵਾਪਸ ਛੇਤੀ ਆ ਕੇ ਕੀ ਕਹਿਣਾ ਚਾਹੁੰਦੇ ਜੀ?
ਹੋਰ ਕੀ ਕਹਿਣਾ ਚਾਹੁੰਦੇ? ਕੁਛ ਨਹੀਂ।
ਸਰਕਾਰ ਨੇ ਜਿਹੜੇ
ਉੱਥੇ ਮਾਹੌਲ ਠੀਕ ਹੈ ਜੀ?
ਬਿਲਕੁਲ ਠੀਕ ਠਾਕ ਉੱਥੇ।
ਨਹੀਂ, ਉਹ ਪਾਕਿਸਤਾਨ ਸਰਕਾਰ ਨੇ ਕਿਹਾ ਤੁਹਾਨੂੰ ਕਿ ਤੁਸੀਂ ਚਲੇ ਜਾਓ?
ਅਸੀਂ ਆਪੇ ਆਏ ਹਾਂ।
ਆਪਣੀ ਮਰਜ਼ੀ ਨਾਲ।
ਚੰਡੀਗੜ੍ਹ ਨੀਅਰ ਆਪਣਾ ਡੇਰਾ ਬੱਸੀ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਇੱਕ ਮਹੀਨੇ ਦੇ।
ਤੇ ਹੁਣ ਤੁਸੀਂ ਵਾਪਸ ਆ ਕੇ ਕੀ ਕਹਿਣਾ ਚਾਹੁੰਦੇ ਜੀ?
ਬਸ ਕਹਿਣਾ ਕਿ ਆਪਣੇ ਘਰ ਆ ਕੇ ਵਧੀਆ ਫਸਟ ਕਲਾਸ, ਆਪਣਾ ਟਾਈਮ ਪੂਰਾ ਹੋ ਚੱਲਿਆ, ਹੋਰ ਕੀ ਹੈ ਇਹਦੇ ਵਿੱਚ।
ਨਹੀਂ, ਜਿਸ ਤਰ੍ਹਾਂ ਪਿਛਲੇ ਦਿਨ ਪਹਿਲਗਾਮ 'ਚ ਜੋ ਘਟਨਾ ਹੋਈ ਉਸ
ਉਹ ਵੀ ਆਏ, ਜਦੋਂ ਆਪਣਾ ਸਾਡੀ ਸਰਕਾਰ ਦਾ ਐਲਾਨ ਹੋ ਗਿਆ ਵੀ ਆ ਜਾਓ ਵਾਪਸ, ਅਸੀਂ ਵਾਪਸ ਆ ਗਏ, ਹੋਰ ਕੀ ਹੈ ਇਹਦੇ ਵਿੱਚ।
ਤੁਸੀਂ ਇਧਰੋਂ ਕਿਹੜੇ ਪਿੰਡ ਦੇ ਹੋ?
ਕਿੱਥੋਂ ਜੀ?
ਤੁਸੀਂ ਇਧਰੋਂ ਕਿਹੜੇ ਪਿੰਡੋਂ ਹੋ ਜੀ?
ਪਿੰਡ ਕਾਰ ਕੌਰ ਹੈਗਾ ਆਪਣਾ।
ਉੱਥੇ ਕੀ ਘੁੰਮਣ ਲਈ ਗਏ ਸੀ?
ਨਹੀਂ ਨਹੀਂ, ਮੇਰਾ ਪਰਿਵਾਰ ਉੱਥੇ।
ਅੱਛਾ ਜੀ।
ਹਾਂਜੀ, ਪਰਿਵਾਰ ਨੂੰ ਮਿਲਣ ਗਏ ਸੀ।
ਤੇ ਕਿੰਨੇ ਕੁ ਦਿਨਾਂ ਦਾ ਵੀਜ਼ਾ ਸੀਗਾ?
ਇੱਕ ਮਹੀਨੇ ਦਾ ਵੀਜ਼ਾ ਸੀ। 18-20 ਦਿਨ ਲਾ ਕੇ ਆ ਗਏ।
ਫਿਰ ਕੱਲ ਖਬਰ ਸੁਣੀ ਕਿ ਜਾਂ ਆਉਣਾ ਹੀ ਸੀਗਾ ਤੁਸੀਂ?
ਨਹੀਂ, ਆਉਣਾ ਸੀ ਮੈਂ ਤਾਂ।
ਆਉਣਾ ਹੀ ਸੀਗਾ।
ਮੈਨੂੰ ਤਾਂ ਬਾਅਦ ਚ ਰਾਤੀ ਪਤਾ ਲੱਗਿਆ ਵੀ ਮੈਂ
ਉਧਰ ਅਟਾਰੀ ਬਾਰਡਰ ਦੇ ਉੱਪਰ ਕੁਝ ਅਜਿਹੇ ਲੋਕ ਵੀ ਮਿਲੇ ਜੋ ਕਿ ਵੀਜ਼ੇ ਦੇ ਉੱਪਰ ਪਾਕਿਸਤਾਨ ਜਾਣਾ ਚਾਹੁੰਦੇ ਸਨ, ਪਰ ਜਿਹੜੀ ਸਖਤੀ ਵਰਤੀ ਜਾ ਰਹੀ ਹੈਗੀ ਹੈ ਕੇਂਦਰ ਸਰਕਾਰ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ, ਉਸ ਦੇ ਚਲਦਿਆਂ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇੱਕ ਜਿਹੜਾ ਸ਼ਖਸ ਉੱਥੇ ਅਟਾਰੀ ਬਾਰਡਰ ਦੇ ਉੱਪਰ ਪਹੁੰਚਿਆ ਸੀ, ਜਿਸ ਨੇ ਵੀਜ਼ਾ ਵੀ ਦਿਖਾਇਆ, ਪਰ ਅਧਿਕਾਰੀਆਂ ਵੱਲੋਂ ਉਸ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਸ ਸ਼ਖਸ ਦਾ ਕਹਿਣਾ ਕਿ ਉਹ ਪਾਕਿਸਤਾਨ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਜਾਣਾ ਚਾਹੁੰਦਾ ਸੀਗਾ, ਪਰ ਜੋ ਇਹ ਹਾਲਾਤ ਬਣੇ ਹੋਏ ਨੇ ਉਸ ਕਰਕੇ ਉਸ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਅਤੇ ਸੁਰੱਖਿਆ ਦਾ ਜਿਹੜਾ ਕੀ ਹੈ ਖਤਰਾ ਹੋਣ ਦਾ ਹਵਾਲਾ ਦਿੰਦਿਆਂ ਹੋਇਆਂ ਉਸ ਨੂੰ ਭਾਰਤ ਵਿੱਚ ਹੀ ਰੋਕ ਲਿਆ ਗਿਆ। ਕੀ ਕੁਝ ਕਿਹਾ ਉਸ ਸ਼ਖਸ ਨੇ, ਉਹ ਵੀ ਸੁਣੋ।
हम गुजरात से आए, हमारी भांजी की शादी थी 28 तारीख को, आना था, मैंने कहा।
तो अभी क्या मना कर दिया आपको?
नहीं, अभी तो यहीं आए, अभी पहुंचे नहीं वहां जाकर।
नहीं, आप गुजरात के रहने वाले हैं। कितने दिन का वीजा मिला आपको?
ऐसे तो 30 दिन का मिला है।
तो कहाँ जाना है पाकिस्तान में आपको?
कराची जाना है।
तो किसकी शादी, किसकी?
भांजी की शादी है।
अच्छा, तो आपको जब पता नहीं लगा कल की बॉर्डर बंद हो चुका है?
नहीं, अभी अभी पता चला हमको।
अभी वापसी जा रहे हो? तो ये किस तरह देखते हो जो बेसिकली बॉर्डर बंद कर दिया भारत सरकार ने?
अब उसमें तो हम क्या कह सकते हैं?
हुआ है।
हम क्या कह सकते हैं, जो निजाम करने वाले हैं उनको पता है।
ਸੋ ਕਾਬਲੇ ਜ਼ਿਕਰ ਹੈ ਕਿ ਇਕੱਲੇ ਜਿਹੜੇ ਕਿ ਇੰਡੀਅਨ ਪਾਕਿਸਤਾਨ ਦੇ ਵਿੱਚ ਗਏ ਸੀ ਉਹੀ ਵਾਪਸ ਨਹੀਂ ਆ ਰਹੇ, ਸਗੋਂ ਜਿਹੜੇ ਭਾਰਤ ਦੇ ਵਿੱਚ ਵੀਜ਼ਾ ਦੇ ਉੱਪਰ ਪਾਕਿਸਤਾਨੀ ਆਏ ਵੀ ਹੋਏ ਨੇ, ਉਹ ਵੀ ਲਗਾਤਾਰ ਜਿਹੜੇ ਕਿ ਗੱਡੀਆਂ ਬੱਸਾਂ ਦੇ ਵਿੱਚ ਭਰ ਭਰ ਕੇ ਵਾਪਸ ਆਪਣੇ ਵਤਨ ਪਾਕਿਸਤਾਨ ਮੁੜ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਸਖਤੀ ਵਰਤੀ ਜਾ ਰਹੀ ਹੈਗੀ ਹੈ ਤੇ ਉਹਨਾਂ ਦਾ ਕਹਿਣਾ ਕਿ ਜੋ ਇਹ ਪਾਕਿਸਤਾਨ ਦੇ ਵਿੱਚ ਜਿਹੜੇ ਕਿ ਬੈਠੇ ਅੱਤਵਾਦੀਆਂ ਦੇ ਵੱਲੋਂ ਭਾਰਤ ਵਿੱਚ ਆ ਕੇ ਮਾਹੌਲ ਖਰਾਬ ਕੀਤਾ ਗਿਆ, ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ ਅਤੇ ਅਜਿਹੇ ਦੇ ਵਿੱਚ ਭਾਵੇਂ ਉਹ ਸਿੰਧ ਜਲ ਸਮਝੌਤਾ ਹੋਵੇ, ਉਸ ਨੂੰ ਰੱਦ ਕਰ ਦਿੱਤਾ ਗਿਆ, ਜਿਸ ਕਰਕੇ ਪਾਕਿਸਤਾਨ ਦੇ ਵਿੱਚ ਇਸ ਦਾ ਅਸਰ ਦਿਖਣਾ ਵੀ ਸ਼ੁਰੂ ਹੋ ਚੁੱਕਾ ਹੈਗਾ ਤੇ ਬਕਾਇਦਾ ਭਾਰਤ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਇੱਕ ਜਿਹੜਾ ਕੀ ਹੈ ਨੋਟਿਸ ਵੀ ਪਾਕਿਸਤਾਨ ਸਰਕਾਰ ਨੂੰ ਭੇਜਿਆ ਗਿਆ ਕਿ ਜੋ ਇਹ ਸਮਝੌਤਾ ਸੀਗਾ ਸਿੰਧ ਜਲ ਸੋ ਸਮਝੌਤਾ, ਉਸ ਨੂੰ ਰੱਦ ਕੀਤੇ ਜਾਣ ਦਾ ਨੋਟਿਸ ਭੇਜਿਆ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਕਿ 48 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ ਜਿਹੜੇ ਕਿ ਭਾਰਤ ਦੇ ਵਿੱਚ ਪਾਕਿਸਤਾਨੀ ਹੈਗੇ ਨੇ ਉਹ ਵਾਪਸ ਚਲੇ ਜਾਣ, ਜਿਸ ਦਾ ਹੁਣ ਅਸਰ ਦੇਖਣਾ ਵੀ ਸ਼ੁਰੂ ਹੋ ਗਿਆ। ਅਟਾਰੀ ਬਾਗਾ ਬਾਰਡਰ ਦੇ ਉੱਪਰ ਲਗਾਤਾਰ ਬੱਸਾਂ ਗੱਡੀਆਂ ਭਰ ਭਰ ਕੇ ਜਿਹੜੇ ਕਿ ਲੋਕ ਹੈਗੇ ਨੇ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਕਿ ਭਾਰਤ ਵਿੱਚ ਘੁੰਮਣ ਆਏ ਹੋਏ ਸਨ ਵੀਜ਼ਾ ਦੇ ਉੱਪਰ ਜਾਂ ਰਿਸ਼ਤੇਦਾਰੀ ਵਿੱਚ ਆਏ ਸਨ ਜਾਂ ਫਿਰ ਧਾਰਮਿਕ ਯਾਤਰਾ ਤੇ ਆਏ ਸਨ, ਉਹ ਆਪਣੇ ਵਤਨ ਪਾਕਿਸਤਾਨ ਵਾਪਸ ਪਰਤ ਰਹੇ ਨੇ। ਤੇ ਹੁਣ ਜਿਹੜੇ ਕਿ ਇੰਡੀਅਨ ਪਾਕਿਸਤਾਨ ਦੇ ਵਿੱਚੋਂ ਵਾਪਸ ਆਏ ਹੈਗੇ ਨੇ, ਉਹਨਾਂ ਨੇ ਗੱਲਬਾਤ ਕਰਦਿਆਂ ਜ਼ਿਕਰ ਕੀਤਾ ਕਿ ਹਾਲਾਂਕਿ ਅੰਦਰ ਤਾਂ ਮਾਹੌਲ ਠੀਕ ਹੈ, ਪਰ ਜਿਹੜਾ ਕਿ ਸਰਹੱਦ ਦੇ ਉੱਪਰ ਕਾਫੀ ਜ਼ਿਆਦਾ ਤਣਾਅ ਹੈਗਾ, ਕਿਉਂਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਕਿ LOC ਦੇ ਉੱਪਰ ਜਿਹੜੀ ਆ ਉਹ ਨਾਪਾਕ ਹਰਕਤ ਕੀਤੀ ਜਾ ਰਹੀ ਹੈ। ਫਾਇਰਿੰਗ ਜਿਹੜੀ ਹੋਣ ਦੀ ਜਿਹੜੀ ਕਿ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰ ਭਾਰਤੀ ਫੌਜ ਜਿਹੜਾ ਹੈ ਲਗਾਤਾਰ ਮੁਸ਼ਤੈਦ ਹੈ ਅਤੇ ਉਹਨਾਂ ਦੇ ਵੱਲੋਂ ਪਾਕਿਸਤਾਨ ਦੀਆਂ ਇਹਨਾਂ ਨਾਪਾਕ ਹਰਕਤਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ।